Well done. ਵਿਆਹ ਸ਼ਾਦੀਆਂ ਦੇ ਵਿੱਚ ਜਿਨ੍ਹਾਂ ਦੇ ਬਾਹਲਾ ਕੀੜਾ ਹੁੰਦਾ ਵੀ ਫਾਇਰ ਕੱਢਦੇ ਆ ਤੇ ਫਾਇਰ ਕੱਢ ਕੇ ਕਿਸੇ ਦਾ ਨੁਕਸਾਨ ਕਰ ਦਿੰਦੇ ਆ, ਉਹ ਇੱਥੇ ਮੋਗੇ ਆ ਜਾਣਾ। ਸ਼ੂਟਿੰਗ ਰੇਂਜ ਬਣੀ ਵੀ ਆ ਮੋਗੇ, ਇੱਥੇ ਆ ਕੇ ਤੁਸੀਂ ਫਾਇਰ ਕੱਢ ਸਕਦੇ ਆ, ਆਪਦਾ ਜਿਹੜਾ ਕੀੜਾ ਇੱਥੇ ਆ ਕੇ ਕੱਢ ਲਓ, ਨਾਲੇ ਤਾਂ ਮੈਡਲ ਜਿੱਤੋਗੇ। ਕਿਉਂਕਿ ਬਈ ਇਹ 'ਚ ਕੋਈ ਉਮਰ ਦੀ ਲਿਮਟ ਨਹੀਂ ਹੈਗੀ, ਅੱਠ ਸਾਲ ਤੋਂ ਲੈ ਕੇ ਅੱਸੀ ਸਾਲ ਤੱਕ ਤੁਸੀਂ ਇੱਥੇ ਜਿਹੜਾ ਸ਼ੂਟਿੰਗ ਰੇਂਜ ਦੇ ਵਿੱਚ ਆ ਕੇ ਤੁਸੀਂ ਇਹ ਸਿੱਖ ਸਕਦੇ ਹੋ। ਬਾਕੀ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ ਖੜੇ ਕਿੱਥੇ। S K shooting academy ਮੋਗਿਆਂ ਤੇ ਬਾਈ ਆਪਣੇ ਨਾਲ ਹੈਗਾ ਹਰਜੀਤ ਬਾਈ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਆ ਬਾਈ?
ਬਹੁਤ ਵਧੀਆ ਜੀ।
ਪੰਜਾਬ ਦੇ ਵਿੱਚ ਹੋਰ ਵੀ ਬਹੁਤ ਸਾਰੀਆਂ ਰੇਂਜਾਂ ਹੈਗੀਆਂ, ਪਰ ਮੋਗੇ ਜਮਾਂ ਨੇੜੇ ਆਪਣੇ ਬਾਈ, ਹਨਾ?
ਹਾਂਜੀ ਹਾਂਜੀ ਜੀ, ਬਿਲਕੁਲ ਜੀ।
ਤੇ ਇਹ ਦੱਸੋ ਬਾਈ ਪਹਿਲਾਂ ਤਾਂ ਸਟਾਰਟਿੰਗ ਕਿੱਥੋਂ, ਜਿਵੇਂ ਮੈਂ ਕਿਹਾ ਅੱਠ ਤੋਂ ਲੈ ਕੇ ਅੱਸੀ ਸਾਲ ਤੱਕ, ਇਹ ਸਹੀ ਗੱਲ ਆ ਬਾਈ?
ਹਾਂਜੀ, ਬਿਲਕੁਲ ਸਹੀ ਹੈ। ਆ ਪਹਿਲੀ ਗੱਲ ਤਾਂ ਇਨਡੋਰ ਸ਼ੂਟਿੰਗ ਰੇਂਜ ਆ, ਦਸ ਮੀਟਰ ਵਿਦਆਊਟ ਲਾਇਸੈਂਸ ਹਥਿਆਰ ਹੁੰਦੇ ਆ।
ਹੂੰ ਹੂੰ
ਏਅਰ ਵਾਈਪਨ ਹੈਗੇ ਆ, ਏਅਰ ਗਨ ਜਿਹਨੂੰ ਕਿਹਾ ਜਾਂਦਾ, ਏਅਰ ਵਾਈਪਨ ਆ।
ਹੂੰ
ਓਲੰਪਿਕ ਦਾ ਇਵੈਂਟ ਆ, ਦਸ ਮੀਟਰ ਰੇਂਜ ਦੇ ਵਿੱਚ ਆ ਖੇਡੀ ਜਾਂਦੀ ਹੈ।
ਓਕੇ। ਹੂੰ
ਦੂਸਰੇ ਨੰਬਰ ਤੇ ਸਾਡੇ ਲਈ, ਪੂਰੀ ਮਾਲਵਾ ਬੈਲਟ ਦੇ ਲਈ ਆ ਬਹੁਤ ਮਾਣ ਦੀ ਗੱਲ ਆ, ਜਿਹਦੇ ਵਿੱਚੋਂ ਅਵਨੀਤ ਸਿੱਧੂ ਇਸੇ ਗੇਮ ਦੇ ਵਿੱਚ, ਇਸੇ ਇਵੈਂਟ ਦੇ ਵਿੱਚ ਉਹ ਰਾਈਫਲ ਸ਼ੂਟਰ ਆ, ਐਸ ਐਸ ਪੀ ਬਤੌਰ।
ਹੂੰ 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 ਹੂੰ
ਉਦੋਂ ਬਾਅਦ ਭਾਜੀ ਗੁਰਪਾਲ ਸਿੰਘ, ਉਹ ਵੀ ਮਾਲਵਾ ਬੈਲਟ ਦੇ ਵਿੱਚੋਂ ਆ।
ਹੂੰ
ਉਦੋਂ ਬਾਅਦ 'ਚ ਸੰਦੀਪ ਸਿੰਘ ਪਿੰਡ ਬਹਿਬਲ ਤੋਂ, ਉਹ ਵੀ ਐਤਕੀ ਓਲੰਪਿਕ ਖੇਡੇ ਆ।
ਹੂੰ
ਉਹ ਚੀਜ਼ ਦੇ ਨਾਲ ਆਹ ਇੰਡੀਵਿਜੂਅਲ ਇਵੈਂਟ ਆ, ਕੋਈ ਟੀਮ ਵਰਕ ਦੀ ਲੋੜ ਨਹੀਂ। ਇਨਡੋਰ ਹੋਣ ਦੀ ਵਜ੍ਹਾ ਨਾਲ ਕੋਈ ਧੁੱਪ ਨਹੀਂ ਪੈਂਦੀ, ਕੋਈ ਹਨੇਰੀ ਦਾ ਡਰ ਨਹੀਂ, ਜਦੋਂ ਮਰਜ਼ੀ ਇਨਡੋਰ ਹਾਲ ਦੇ ਵਿੱਚ ਏਸੀ ਵਾਲੀ ਗੇਮ ਆ, ਬਿਲਕੁਲ ਸ਼ਾਂਤ ਆਪਦੇ ਹਥਿਆਰ ਨਾਲ ਆਪਦੀ ਗੋਲੀ ਚਲਾਉਣੀ ਆ ਤੇ ਤੁਸੀਂ ਗੋਲੀ ਚਲਾਓ, ਮੈਡਲ ਲਓ ਤੇ ਨੌਕਰੀ ਹਾਸਲ ਕਰੋ।
ਏਸੀ, ਹਾਂ ਏਸੀ ਚੱਲ ਰਿਹਾ ਇਸ ਟਾਈਮ। ਓਕੇ। ਹੂੰ
ਆਹ ਬੱਚੀਆਂ ਅੱਜ ਦੀ ਬਾਰਾਂ ਸਾਲ ਦੀਆਂ ਹੈਗੀਆਂ ਤੇ ਇਹਨਾਂ ਨੇ ਨੌ ਸਾਲ ਤੋਂ ਗੇਮ ਸ਼ੁਰੂ ਕੀਤੀ।
ਹੂੰ
ਪਹਿਲਾਂ ਲਿਟਲ ਚੈਂਪ ਖੇਡਦੀਆਂ ਰਹੀਆਂ, ਹੁਣ ਅੰਡਰ ਚੌਦਾਂ ਦੇ ਵਿੱਚ ਖੇਡਦੀਆਂ।
ਹੂੰ ਓਕੇ। ਦੋਸਤੋ, ਜੇ ਕੁੜੀ ਦੇ ਤੁਹਾਨੂੰ ਮੈਡਲ ਦਿਖਾ ਦੇਣਾ, ਮੈਨੂੰ ਲੱਗਦਾ ਬਈ ਕਿੰਨੇ ਕਹਿ ਸਕਦਾ ਮੈਂ, ਕੋਈ ਗਿਣਤੀ ਨਹੀਂ ਹਨਾ, ਬਹੁਤ ਚਲੇ ਜਾਂਦੇ ਆ।
ਬਹੁਤ ਚਲੇ ਜਾਂਦੇ ਆ।
ਕਿਉਂਕਿ ਬਾਈ ਕਹਿੰਦਾ ਸਟਾਰਟਿੰਗ ਤੋਂ ਇੱਥੇ ਮੈਨੂੰ ਲੱਗਦਾ ਸਕੂਲੋਂ ਆ ਕੇ ਤੇ ਸਕੂਲੋਂ ਜਾਣ ਤੋਂ ਪਹਿਲਾਂ ਇੱਥੇ ਹੀ ਹੁੰਦੇ ਮੈਨੂੰ ਲੱਗਦਾ ਬੱਚੇ ਹਨਾ ਤੁਹਾਡੇ।
ਹਾਂਜੀ, ਇੱਥੇ ਹੀ ਆ ਜੀ।
ਤੇ ਬਾਈ ਹੂੰ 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 ਤੇ ਜੇ ਆਪਾਂ ਗੱਲ ਕਰੀਏ ਬਾਈ, ਇੱਥੇ ਕੁੜੀਆਂ ਮੁੰਡੇ ਦੋਨਾਂ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ ਬਾਈ?
ਨਸ਼ਿਆਂ ਤੋਂ ਦੂਰ, ਫੋਨ ਤੋਂ ਦੂਰ, ਸਿਰਫ ਆਪਦੀ ਗੇਮ ਦਾ ਜਨੂਨ ਹੈ ਇਹਨਾਂ ਨੂੰ। ਕੁੜੀਆਂ ਵੀ ਆ ਸਰ, ਮੁੰਡੇ ਵੀ ਆ, ਬਜ਼ੁਰਗ ਵੀ ਆਉਂਦੇ ਸਾਡੇ ਕੋਲੇ।
ਹੂੰ ਵੱਡੇ ਜਿਵੇਂ ਬਜ਼ੁਰਗ ਅੱਸੀ ਸਾਲ ਦੇ ਆਪਾਂ ਕਿਹਾ।
ਹਾਂਜੀ, ਬਜ਼ੁਰਗ ਵੀ ਇੱਥੇ ਆਉਂਦੇ ਆ, ਫੌਜ ਦੇ, ਪੁਲਿਸ ਦੇ ਜਿਹੜੇ ਬੰਦੇ ਹੈਗੇ ਉਹ ਵੀ ਆਉਂਦੇ।
ਤੇ ਜੇ ਜੇ ਆਪਾਂ ਗੱਲ ਕਰੀਏ ਓਲੰਪਿਕ ਦੀ ਹਨਾ, ਹੁਣ ਤੱਕ ਜਿਹੜੇ ਤੁਸੀਂ ਆਪਣੇ ਇੱਥੇ ਬੱਚੇ ਟ੍ਰੇਨਿੰਗ ਕਰ ਚੁੱਕੇ ਆ, ਕੋਈ ਗਏ ਆ ਆਪਣੇ ਜਿਵੇਂ ਜ਼ੋਨ ਜ਼ਿਲ੍ਹਾ ਗਾਂਹ ਕਿੱਥੋਂ ਤੱਕ ਗਏ ਆ?
ਹਾਂਜੀ ਜੀ। ਹਾਂਜੀ, ਜ਼ੋਨ ਖੇਡ ਚੁੱਕੇ ਆ, ਡਿਸਟ੍ਰਿਕਟ ਖੇਡ ਚੁੱਕੇ ਆ, ਸਟੇਟ ਦੇ ਵਿੱਚੋਂ ਮੈਡਲ ਆ, ਨੈਸ਼ਨਲ ਦੇ ਵਿੱਚੋਂ ਮੈਡਲ ਆ।
ਹੂੰ
ਹੁਣ ਇੰਡੀਆ ਟੀਮ ਦੇ ਟ੍ਰਾਇਲਾਂ ਵਾਸਤੇ ਵੀ ਬੱਚੇ ਸਿਲੈਕਟ ਹੋਏ ਵੇ ਆ।
ਹੂੰ
ਉਹ ਮਿਹਨਤ ਕਰੀ ਜਾਂਦੇ, ਗਾਂਹ ਲੰਘੀ ਜਾਂਦੇ। ਬਾਕੀ ਆਪਾਂ ਇੱਥੇ ਮੋਗੇ ਜ਼ਿਲ੍ਹੇ ਦੇ ਵਿੱਚ ਇੱਕ ਨਰਸਰੀ ਤਿਆਰ ਕਰਦੇ ਆ, ਆਪਣੇ ਤੋਂ ਉੱਪਰ ਵਧੀਆ ਫੈਸਿਲਿਟੀਆਂ, ਵਧੀਆ ਕੋਚ ਹੈਗੇ ਆ, ਉਹ ਗਾਂਹ ਹੌਲੀ ਹੌਲੀ ਵਧੀ ਜਾਂਦੇ ਆ।
ਹੂੰ ਇੱਕ ਮੈਂ ਦਰਸ਼ਕੋ ਤੁਹਾਨੂੰ ਗੱਲ ਦੱਸ ਦੇਣੀ ਚਾਹੁੰਦਾ, ਬਾਈ ਦਾ ਜਿਹੜਾ ਬੈਕਗ੍ਰਾਉਂਡ ਆ ਬਾਈ ਤੁਸੀਂ ਆਪ ਹੀ ਦੱਸ ਦਿਓ, ਜਿਹੜਾ ਵੀ ਬਹੁਤ ਤਕੜਾ ਬੈਕਗ੍ਰਾਉਂਡ ਕਹਿ ਸਕਦਾ ਫੌਜ ਦੇ ਨਾਲ ਰਿਲੇਟਿਵ ਆ।
ਹਾਂ,
ਬਾਈ ਦੱਸੋ ਜ਼ਰੂਰ।
ਮੇਰੇ ਫਾਦਰ ਸਾਹਿਬ ਵੀ ਆਰਮੀ 'ਚੋਂ ਸੀਗੇ ਜੀ, ਮੇਰੇ ਗ੍ਰੈਂਡਫਾਦਰ ਸਾਹਿਬ ਵੀ ਆਰਮੀ ਦੇ ਵਿੱਚੋਂ ਆ।
ਹੂੰ ਬਤੌਰ ਕੈਪਟਨ।
ਬਾਕੀ ਸਾਰੇ, ਹਾਂਜੀ, ਮੇਰੇ ਫਾਦਰ ਸਾਹਿਬ ਬਤੌਰ ਕੈਪਟਨ ਰਿਟਾਇਰ ਆ, ਸੂਬੇਦਾਰ ਮੇਜਰ ਆਲਰੇਡੀ ਕੈਪਟਨ।
ਹੂੰ ਹੂੰ
ਬਾਕੀ ਮੈਂ ਖੁਦ ਐਨ ਸੀ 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 ਸਰਟੀਫਿਕੇਟ ਆ।
ਹੂੰ
ਬਕਾਇਦਾ ਗੇਮ ਦੇ ਵਿੱਚ ਮੈਨੂੰ ਅੱਜ ਦੀ ਡੇਟ ਦੇ ਬਾਈ ਪੱਚੀ ਸਾਲ ਹੋ ਗਏ ਲਗਾਤਾਰ ਹੀ ਗੇਮ ਦੇ ਵਿੱਚ ਬਹੁਤ ਚੀਜ਼ਾਂ ਸਿੱਖੀਆਂ।
ਓਕੇ।
ਪਰ ਸਭ ਤੋਂ ਵੱਡੀ ਗੱਲ ਇਹਦੇ ਵਿੱਚ ਆਹ ਕਿ ਜਿਹੜਾ ਅੱਜ ਦਾ ਦੌਰ ਚੱਲ ਰਿਹਾ ਹੈਗਾ ਮੋਬਾਈਲ ਦਾ ਤੇ ਨਸ਼ਿਆਂ ਦਾ, ਉਹਦੇ ਤੋਂ ਸਾਡੇ ਸਾਰੇ ਬੱਚੇ ਦੂਰ ਆ, ਸਾਰੇ ਬੱਚੇ ਦੂਰ ਆ।
ਹੂੰ ਹੂੰ ਦੂਰ ਹੈ ਜੀ।
ਸਿਰਫ ਆਪਦੀ ਗੇਮ ਦਾ ਜਨੂੰਨ ਆ, ਆਹੀ ਜਨੂੰਨ ਪਰਮਾਤਮਾ ਨੇ ਬਰਕਰਾਰ ਰੱਖੇ।
ਹੂੰ
ਦੀ ਇੱਕ ਗੌਰਮੈਂਟ ਦੀ ਪਾਲਿਸੀ ਆ, ਉਹ ਪੰਜਵੀਂ ਕਲਾਸ ਤੋਂ ਵੀ ਬੱਚਾ ਲੈ ਲੈਂਦੇ, ਉਦੋਂ ਬਾਅਦ ਇਹ ਗੇਮ ਬੇਸ ਤੇ ਦਸਵੀਂ ਤੋਂ ਵੀ ਬੱਚਾ ਲਿਆ ਜਾਂਦਾ ਕਿ ਗੇਮ ਦੇ ਟਰਾਇਲ ਕਲੀਅਰ ਕਰਕੇ ਆਰਮੀ ਦੇ ਵਿੱਚ ਮਊ ਦੇ ਵਿੱਚ ਸੈਂਟਰ ਆ, ਉੱਥੇ ਜਾ ਕੇ ਬੱਚਾ ਸਿਲੈਕਟ ਹੁੰਦਾ।
ਹੂੰ ਓਕੇ। ਹੂੰ ਹੂੰ ਓਕੇ।
ਉਹਦੇ ਵਿੱਚ ਗੇਮ ਆ ਬਹੁਤ ਕੋਸਟਲੀ ਆ, ਬਹੁਤ ਮਹਿੰਗੀ ਗੇਮ ਆ, ਢਾਈ ਤੋਂ ਤਿੰਨ ਲੱਖ ਰੁਪਏ ਦੀ ਪਿਸ ਰਾਈਫਲ ਆਉਂਦੀ ਆ।
ਹੂੰ ਹੂੰ ਜਿਹੜੇ ਵੈਪਨ ਹੈਗੇ ਇਹ।
ਹਾਂਜੀ, ਡੇਢ ਕੁ ਲੱਖ ਪਲੱਸ ਦਾ ਪਿਸਟਲ ਚਲਾ ਜਾਂਦਾ ਹੈਗਾ।
ਹੂੰ ਓਕੇ, ਇੱਧਰ।
ਉਦੋਂ ਬਾਅਦ ਪ੍ਰੋਪਰ ਕਿੱਟ ਪਾ ਕੇ ਜਿਹੜਾ ਸ਼ੂਟਰ ਆ, ਉਦੋਂ ਬਾਅਦ ਪਿਸਟਲ ਦੀ ਪੂਰੀ ਐਸੈਸਰੀ ਵਗੈਰਾ ਲੈ ਕੇ ਪੰਜ ਸਾਢੇ ਪੰਜ ਲੱਖ ਦੇ ਵਿੱਚ ਸ਼ੂਟਰ ਜਾਂਦਾ।
ਹੂੰ ਹੂੰ ਹੂੰ
ਆਮ ਬੰਦੇ ਆਹ ਚੀਜ਼ ਨੂੰ ਅਫੋਰਡ ਨਹੀਂ ਕਰ ਸਕਦੇ। ਉਹ ਗੌਰਮੈਂਟ ਦੀ ਪਾਲਿਸੀ ਆ ਕਿ ਉਹ ਛੋਟੀ ਏਜ ਦੇ ਵਿੱਚ ਬੱਚੇ ਨੂੰ ਲੈ ਕੇ ਤੇ ਉੱਥੇ ਸਾਰਾ ਕੁਝ ਫ੍ਰੀ ਚੱਲਦਾ, ਪੜ੍ਹਾਈ ਲਿਖਾਈ, ਗੇਮ, ਤੇ ਉਹਦੇ ਹਿਸਾਬ ਨਾਲ ਅਚੀਵਮੈਂਟਾਂ ਦੇ ਹਿਸਾਬ ਨਾਲ ਉਹ ਫੌਜ ਜੁਆਇਨ ਕਰ ਸਕਦਾ ਤੇ ਪ੍ਰਮੋਸ਼ਨ ਹਾਸਲ ਕਰ ਸਕਦਾ।
ਓਕੇ। ਬਈ ਹਰਜੀਤ, ਦੱਸੋਗੇ ਆਪਾਂ ਵਨ ਬਾਏ ਵਨ ਜੇ ਗੱਲ ਕਰਕੇ ਸਟਾਰਟਿੰਗ ਆਪਾਂ ਜਿਵੇਂ ਡਿਜੀਟਲ ਦਾ ਤੁਸੀਂ ਦੱਸਿਆ ਸੀਗਾ ਹਨਾ, ਇਹ ਇਹ ਕੀ ਸਿਸਟਮ ਆ ਜਿਹੜਾ?
ਹਾਂਜੀ, ਆਹ ਡਿਜੀਟਲ ਟਰੋਲੀ ਆ, ਅਸਲ ਮੇ ਮੇਨਲੀ ਕੀ ਆ ਕਿ ਆਹ ਓਲੰਪਿਕ ਸਟੈਂਡਰਡ ਆ।
ਹੂੰ
ਆਹ ਜਦੋਂ ਹੁਣ ਤਾਂ ਨੈਸ਼ਨਲ ਸਟੇਟ ਵੀ ਪੰਜਾਬ ਸਰਕਾਰ ਦੀ ਦੇ ਸਹਿਯੋਗ ਨਾਲ ਹੁਣ ਪੰਜਾਬ ਸਟੇਟ ਵੀ ਡਿਜੀਟਲ ਤੇ ਹੋਣ ਲੱਗ ਗਈ ਆ।
ਓਕੇ।
ਇਹਦੇ ਵਿੱਚ ਕਿਸੇ ਪ੍ਰਕਾਰ ਦਾ ਕੋਈ ਵੀ ਰੌਲਾ ਹੈ ਹੀ ਨਹੀਂ।
ਹੂੰ
ਤੁਸੀਂ ਉਧਰ ਗੋਲੀ ਚਲਾਉਂਦੇ, ਤੁਹਾਡੀ ਡਿਸਪਲੇ ਤੇ ਸ਼ੋਅ ਹੋ ਜਾਂਦੀ ਗੋਲੀ ਦੀ ਕਿੱਥੇ ਲੱਗੀ ਆ, ਕੀ ਸਕੋਰ ਆ।
ਕਿੰਨੀ ਸਪੀਡ ਆ? ਓਕੇ।
ਉਦੋਂ ਬਾਅਦ ਦੇ ਵਿੱਚ ਆਹ ਗੇਮ ਦੇ ਵਿੱਚ ਤੁਹਾਨੂੰ ਕੋਈ ਰੈਫਰੀ ਤੁਹਾਡੇ ਨਾਲ ਹੇਰਾਫੇਰੀ ਨਹੀਂ ਕਰ ਸਕਦਾ, ਕੋਈ ਅੰਪਾਇਰ ਨਹੀਂ ਹੇਰਾਫੇਰੀ ਕਰ ਸਕਦਾ।
ਹੂੰ ਓਕੇ।
ਸਾਫ਼ ਸੁਥਰੀ ਤੇ ਸਪਸ਼ਟ ਗੇਮ ਆ ਕਿ ਆ ਸਾਹਮਣੇ ਟਾਰਗੇਟ ਪੇਪਰ ਲੱਗਿਆ ਹੋਇਆ, ਜਦੋਂ ਟਾਰਗੇਟ ਪੇਪਰ ਤੇ ਗੋਲੀ ਲੱਗੀ, ਟਾਰਗੇਟ ਪੇਪਰ ਤੇ ਸੁਰਾਖ ਹੋ ਜਾਂਦਾ, ਉਹ ਜਿੱਥੇ ਸੁਰਾਖ ਹੋਊਗਾ ਉੱਥੇ ਤੁਹਾਨੂੰ ਉਸ ਹਿਸਾਬ ਨਾਲ ਸਕੋਰ ਦਿੱਤਾ ਜਾਊਗਾ।
ਹੂੰ ਓਕੇ। ਹੂੰ ਹੂੰ ਸਕੋਰ ਦਿੱਤੇ ਜਾਣਗੇ।
ਤੇ ਜੇ ਬਾਈ ਦਾ ਵੀ ਤੁਹਾਨੂੰ ਕੋਈ ਡਾਊਟ ਆ, ਕਿ ਕਨਫਿਊਜ਼ਨ ਆ ਕਿ ਮੇਰਾ ਸਕੋਰ ਗਲਤ ਆ, ਤੁਸੀਂ ਇੱਕ ਐਪਲੀਕੇਸ਼ਨ ਦਵੋ ਤੇ ਆਪਦੇ ਜੱਜਸ ਨੂੰ ਕਹੋ ਤੇ ਉਹ ਦੁਬਾਰਾ ਰੀਚੈਕ ਹੋ ਜਾਂਦੇ ਆ ਕਿ ਬਿਲਕੁਲ ਸਾਫ਼ ਸੁਥਰੀ ਤੇ ਸਪਸ਼ਟ ਪੂਰੀ ਤੁਹਾਡੀ ਮਿਹਨਤ ਦੀ ਗੇਮ ਆ।
ਹੂੰ ਹੂੰ ਰੀਪਲੇ ਜਿਸ ਕੇ। ਹੂੰ ਠੀਕ ਆ। ਜੇ ਆਪਾਂ ਵੈਪਨ ਦੀ ਗੱਲ ਕਰੀਏ, ਜੇ ਮੰਨ ਕੇ ਚੱਲੋ ਹੈਗੀ ਹੈ ਕਿ ਜਿਵੇਂ ਇਹ ਪਿਸਟਲ ਆ ਹੁਣ, ਇਹਦਾ ਕੀ ਹੈਗਾ, ਕਿਹੜੀ ਇਹ ਬ੍ਰਾਂਡ 'ਚ ਜੇ ਆਪਾਂ ਕਹਿ ਸਕਦੇ ਹਾਂ, ਜਿਵੇਂ ਤੁਸੀਂ ਗੱਲ ਕਰ ਰਹੇ ਸੀ ਕੈਮਰਾ ਆਫ ਜਰਮਨੀ ਵਗੈਰਾ ਤੋਂ ਵਧੀਆ ਹਥਿਆਰ ਮੰਗਾਏ ਵੇ ਇਹ।
ਜੀ ਜੀ ਆਹ ਸਰ ਸਾਰੇ ਹੀ ਜਿੰਨੇ ਏਅਰ ਵਾਈਪਨ ਆਉਂਦੇ ਆ, ਆਹ ਸਾਰੇ ਹੀ ਫੋਰਨ ਦੇ ਆ, ਕੋਈ ਜਰਮਨੀ ਦਾ, ਕੋਈ ਆਸਟ੍ਰੇਲੀਆ, ਅਲੱਗ-ਅਲੱਗ ਕੰਟਰੀਆਂ ਦੇ ਵਿੱਚੋਂ ਆਉਂਦੇ ਆ।
ਹੂੰ ਓਕੇ। ਹੂੰ
ਆ ਸਭ ਤੋਂ ਵਧੀਆ ਮਤਲਬ ਕਿ ਜਿਹੜੇ ਕੰਪਨੀਆਂ ਹੈਗੀਆਂ ਅੱਡ ਅੱਡ, ਹਰ ਇੱਕ ਬੱਚੇ ਦੀ ਆਪਣੋ ਆਪਣੀ ਚੁਆਇਸ ਹੁੰਦੀ ਹੈ, ਜਿਹੜੀ ਮਰਜ਼ੀ ਲੈ ਲੇ, ਉਹਦੇ ਵਿੱਚ ਕੋਈ ਇਸ਼ੂ ਨਹੀਂ।
ਹੂੰ ਓਕੇ,
ਮੇਨ ਤੁਹਾਡੀ ਮਿਹਨਤ ਆ, ਆਪਦੇ ਦਿਮਾਗ ਨੂੰ ਜਿਹੜਾ ਬੰਦਾ ਸ਼ਾਂਤ ਕਰਕੇ, ਕਨਸੈਂਟਰੇਟ ਕਰਕੇ ਏਮ ਲੈ ਜਾਂਦਾ, ਉਹ ਕਾਮਯਾਬ।
ਮਿਹਨਤ ਹੈ। ਹੂੰ ਉਹ ਕਾਮਯਾਬ।
ਐਤਕੀ ਓਲੰਪਿਕ ਦੇ ਵਿੱਚ ਜਿਹੜਾ ਮੈਡਲ ਲੈ ਕੇ ਗਏ ਆ ਚਾਲੀ ਪੰਤਾਲੀ ਸਾਲ ਦੇ ਸੀਨੀਅਰ ਦੇ ਵਿੱਚ, ਉਹਨਾਂ ਦੇ ਕੋਈ ਅਸੈਸਰੀ ਨਹੀਂ ਸੀਗੀ, ਬਿਲਕੁਲ ਸਿੰਪਲ ਲੋ ਟੀ ਸ਼ਰਟ ਦੇ ਵਿੱਚ ਓਲੰਪਿਕ 'ਚੋਂ ਮੈਡਲ ਲੈ ਗਏ ਆ।
ਹੂੰ ਹੂੰ ਓਕੇ। ਹੂੰ
ਉਹਨਾਂ ਨੇ ਨਵਾਂ ਇਤਿਹਾਸ ਕਾਇਮ ਕਰਤਾ ਕਿ ਮਿਹਨਤ ਸਭ ਤੋਂ ਉੱਪਰ, ਦਿਖਾਵੇ ਤੋਂ ਉੱਪਰ ਮਿਹਨਤ ਆ।
ਹੂੰ ਉੱਪਰ ਆ।
ਤੇ ਦਿਖਾਵਾ ਛੱਡੋ, ਜਾਂ ਪੜ੍ਹੋ ਜਾਂ ਖੇਡੋ, ਬਸ ਮਿਹਨਤ ਤੁਹਾਡੀ ਰੰਗ ਲਿਆਉਂਦੀ।
ਓਕੇ। ਬਾਈ ਹਰਜੀਤ, ਅੱਗੇ ਆਪਾਂ ਜੇ ਗੱਲ ਕਰੀਏ, ਜੇ ਹੁਣ ਇੱਥੇ ਬੱਚੇ ਤੁਸੀਂ ਕੋਰਸ ਕਰ ਰਹੇ ਆ ਨਾ, ਸਟਾਰਟਿੰਗ ਹੋ ਗਿਆ, ਕਿੰਨੇ ਚਿਰ 'ਚ ਜੇ ਆਪਾਂ ਗੱਲ ਕਰੀਏ, ਕਿੰਨੇ ਸਮੇਂ 'ਚ ਤੁਸੀਂ ਬਿਲਕੁਲ ਜਿਵੇਂ ਇਹ ਬੱਚੀ ਆਪਣੀ ਹੁਣ ਜਿਵੇਂ ਇਹਨਾਂ ਨੇ ਇੰਨੇ ਕੁ ਮੈਡਲ ਜਿੱਤ ਚੁੱਕੇ ਆ ਹਨਾ, ਵੀ ਆਪਾਂ ਗਿਣਤੀ ਵੀ ਨਹੀਂ ਕਰ ਸਕਦੇ, ਕਿੰਨੇ ਕੁ ਸਮੇਂ 'ਚ ਤੁਸੀਂ ਬੱਚੇ ਨੂੰ ਪ੍ਰਪੇਅਰ ਕਰਕੇ ਇੱਥੋਂ ਕੱਢ ਦਿੰਦੇ ਆ ਵੀ ਜਿਹੜਾ ਬੱਚਾ ਅੱਗੇ ਜਾ ਕੇ ਮੱਲਾਂ ਮਾਰੇ?
ਜੀ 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 ਜੀ। ਦੇਖੋ ਸਰ, ਟਾਈਮ ਕੋਈ ਨਿਸ਼ਚਿਤ ਨਹੀਂ ਹੁੰਦਾ।
ਹੂੰ
ਮੈਂ ਤੁਹਾਨੂੰ ਪਹਿਲੇ ਦੱਸਿਆ ਕਿ ਆਹ ਬ੍ਰੇਨ ਦੀ ਗੇਮ ਆ, ਜਿੰਨਾ ਬੱਚਾ ਸ਼ਾਂਤ ਰਹਿ ਜਾਊਗਾ, ਕਿਉਂਕਿ ਮਾਹੌਲ ਬਹੁਤ ਅੱਜ ਕੱਲ੍ਹ ਫੋਨਾਂ ਦਾ, ਹੋਰ ਕਈ ਚੀਜ਼ਾਂ ਦਾ ਬਣਿਆ ਹੋਇਆ, ਉਹ ਚੀਜ਼ਾਂ ਤੋਂ ਦੂਰ ਹੋਣਾ ਪਊਗਾ ਤੁਹਾਨੂੰ।
ਹੂੰ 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 ਓਕੇ।
ਮਾੜਾ ਚੰਗਾ ਖਾਣ ਪੀਣ ਤੋਂ ਦੂਰ ਹੋਣਾ ਪਊਗਾ, ਫਾਸਟ ਫੂਡ ਵਗੈਰਾ ਤੋਂ, ਠੀਕ ਹੈ। ਉਹਦੇ ਬਾਅਦ ਤਲਿਆ ਸਾਫ ਸੁਥਰਾ ਤੇ ਸਵੱਛ ਖਾ ਕੇ ਤੇ ਆਪਦੇ ਬ੍ਰੇਨ ਨੂੰ ਸ਼ਾਂਤ ਕਰਕੇ ਮਿਹਨਤ ਕਰਨੀ ਆ।
ਸਾਥ ਵੀ ਛੱਡਣਾ ਪਊ ਜੇ ਬੱਚਾ। ਹੂੰ ਹੂੰ ਓਕੇ।
ਮਿਹਨਤ ਕੀ ਆ ਕਿ ਇੱਕ ਜ਼ੀਰੋ ਪੁਆਇੰਟ ਦੇ ਉੱਤੇ ਤੁਹਾਡਾ ਏਮ ਟਿਕਿਆ ਵਾ, ਉਹਦੇ ਤੇ ਲਗਾਤਾਰ ਗੋਲੀ ਚਲਾਉਣੀ, ਉਹ ਇੱਕ ਨਹੀਂ ਚਲਾਉਣੀ, ਸੱਠ ਗੋਲੀਆਂ ਚਲਾਉਣੀਆਂ।
ਹੂੰ
ਛੇ ਸੌ ਸਕੋਰ ਦਾ ਮੈਚ ਆ, ਉਹਦੇ ਵਿੱਚੋਂ ਜਿੱਦਾਂ ਜਿੱਦਾਂ ਤੁਸੀਂ ਅਚੀਵ ਕਰਦੇ ਜਾਓਗੇ, ਗਾਂਹ ਰਸਤੇ ਖੁੱਲ੍ਹਦੇ ਜਾਣਗੇ।
ਹੂੰ ਲਓ ਵੀ ਕਬੱਡੀ ਵਾਲਿਆਂ ਨੂੰ ਖੁੱਲ੍ਹਾ ਟਾਈਮ ਹੈ, ਇਹਦੇ 'ਚ ਉਹ ਗੱਲ ਨਹੀਂ ਗੀ ਵੀ ਜਿਵੇਂ ਬਾਈ ਨੇ ਦੱਸ ਹੀ ਦਿੱਤਾ ਹਨਾ ਵੀ ਕੋਈ ਤੇ ਉਹ ਫੋਲ ਵਗੈਰਾ ਜਿਹੜਾ ਤੁਸੀਂ ਦੱਸ ਰਹੇ ਸੀ ਉਹ ਵੀ ਜ਼ਰੂਰ ਦੱਸ ਦਿਓ ਹਨਾ, ਜਿਵੇਂ ਕਹਿੰਦੇ ਆਪਾਂ ਖੜੇ ਆ ਹੁਣ, ਜਿਵੇਂ ਆਹ ਲਾਈਨ 'ਚ ਖੜੇ ਆਪਣੇ ਬੱਚੇ, ਇਹ ਕੀ ਰੂਲ ਹੁੰਦੇ ਆ ਮੇਨ, ਜਿਹੜਾ ਬੇਸਿਕ ਜਿਹਾ ਰੂਲ ਦੱਸ ਦਿਓ ਜਰਾ।
ਹਾਂਜੀ ਹਾਂਜੀ ਸਰ। ਜੀ ਜੀ। ਇਹਨਾਂ ਦੇ ਬੇਸਿਕ ਜਿਹਾ ਰੂਲ ਤਾਂ ਸਭ ਤੋਂ ਸਰ ਮੇਨਲੀ ਕੀ ਆ ਕਿ ਆ ਹਥਿਆਰ ਦੀ ਗੇਮ ਆ, ਠੀਕ ਹੈ।
ਹੂੰ ਹੂੰ
ਏਅਰ ਵਾਈਪਨ ਨਾਂ ਦੀ ਆ, ਪਰ ਹਥਿਆਰ ਵੀ ਮਹਿੰਗੇ ਆ, ਗੇਮ ਵੀ ਉਹ ਬਹੁਤ ਧਿਆਨ ਨਾਲ ਕਰਨੀ ਪੈਂਦੀ ਆ।
ਹੂੰ ਹੂੰ
ਰੂਲ ਦੇ ਅਕੋਰਡਿੰਗ ਤੁਹਾਡੇ ਕਿੱਟ ਪ੍ਰੋਪਰ ਪਾਈ ਹੋਣੀ ਚਾਹੀਦੀ ਹੈ ਰਾਈਫਲ ਸ਼ੂਟਰ ਦੇ, ਠੀਕ ਹੈ ਜੀ।
ਓਕੇ। ਹੂੰ
ਪਿਸਟਲ ਸ਼ੂਟਰ ਪ੍ਰੋਪਰ ਆਦੀ ਕਿੱਟ ਦੇ ਵਿੱਚ ਹੋਵੇ। ਹਜੇ ਆ ਬੇਸਿਕ ਪਲੇਅਰ ਆ ਤੇ ਉਸ ਹਿਸਾਬ ਨਾਲ ਆਪਾਂ ਪੂਰੇ ਤਿਆਰ ਨਹੀਂ ਹੈਗੇ, ਪਰ ਹਥਿਆਰ ਤੁਹਾਡੀ ਸ਼ੂਟਿੰਗ ਏਰੀਆ ਦੂਜੇ ਏਰੀਏ 'ਚ ਨਹੀਂ ਆਊਗਾ।
ਓਕੇ, ਉਸ ਹਿਸਾਬ ਨਾਲ ਪਾਓ। ਹੂੰ ਹੂੰ
ਸੇਫਟੀ ਫਲੈਗ ਤੋਂ ਬਗੈਰ ਤੁਸੀਂ ਹਥਿਆਰ ਮੂਵ ਨਹੀਂ ਕਰ ਸਕਦੇ।
ਹੂੰ
ਬਹੁਤ ਇਹਦੇ ਰੂਲ ਰੈਗੂਲੇਸ਼ਨ ਆ। ਮੇਨ ਸਾਰਿਆਂ ਦਾ ਨਿਚੋੜ ਆ ਕਿ ਸੇਫਟੀ is very important, ਕਿ ਸੇਫਟੀ ਤੋਂ ਬਗੈਰ ਕੁਛ ਨਹੀਂ, ਠੀਕ ਹੈ ਜੀ।
ਓਕੇ, ਕੁਛ ਨਹੀਂ।
ਸੇਫਟੀ ਜ਼ਰੂਰੀ ਆ, ਉਹਦੇ ਨਾਲ ਹੀ ਗੇਮ ਆ।
ਹੂੰ ਠੀਕ ਹੈ। ਹੁਣ ਬਾਈ ਜਿਵੇਂ ਹੁਣ ਕਿੰਨੇ ਬੱਚੇ ਆਪਣੇ ਇੱਥੇ ਤੁਸੀਂ ਜਿਹੜੇ ਇਸ ਟਾਈਮ ਜਿਹੜਾ ਕੋਰਸ ਲੈ ਰਹੇ ਆ, ਤਿਆਰੀ ਕਰ ਰਹੇ ਆ ਹਨਾ, ਅੱਗੇ ਓਲੰਪਿਕ ਦੀ ਤਿਆਰੀ ਕਰ ਰਹੇ ਆ, ਜ਼ਿਲ੍ਹਾ ਜ਼ੋਨ, ਕਿੰਨੇ ਬੱਚਿਆਂ ਨੂੰ ਤੁਸੀਂ ਹੁਣ ਟ੍ਰੇਨਿੰਗ ਦੇ ਰਹੇ ਆ?
ਆਪਣੇ ਕੋਲੇ ਬੱਚੇ ਦਾ ਕਾਫੀ ਹੈ ਜੀ, ਪਰ ਅੱਜ ਦੀ ਡੇਟ ਦੇ ਵਿੱਚ ਪੇਪਰਾਂ ਦਾ ਕਰਕੇ ਤੋਂ ਕਾਫੀ ਬੰਦੇ ਕਿ
ਪੇਪਰਾਂ ਕਰਕੇ ਟਾਈਮਿੰਗ ਦੀ ਗੱਲ ਬਾਈ, ਜੇ ਟਾਈਮਿੰਗ ਦੀ ਗੱਲ ਕਰੀਏ ਕਿ ਕਿਹੜੀ ਕਿਹੜੀ ਟਾਈਮਿੰਗ 'ਚ ਤੁਸੀਂ ਕਰਵਾਉਂਦੇ ਹੋ?
ਟਾਈਮਿੰਗ ਜੀ, ਜਿਹੜੇ ਬੱਚੇ ਇੰਡੀਆ ਟੀਮ ਦੇ ਟਰਾਇਲਾਂ ਦੇ ਵਿੱਚ ਆ, ਉਹ ਤਾਂ ਆਪਣੇ ਆਪ ਦੋ ਵਜੇ ਆ ਕੇ ਪ੍ਰੈਕਟਿਸ ਸ਼ੁਰੂ ਕਰ ਲੈਂਦੇ ਆ, ਤੇ ਵੈਸੇ ਜਿਹੜੇ ਬੱਚੇ ਫਰੈਸ਼ ਆ ਉਹਨਾਂ ਨੂੰ ਚਾਰ ਵਜੇ ਤੋਂ ਲੈ ਕੇ ਰਾਤ ਦੇ ਅੱਠ ਵਜੇ ਤੱਕ ਗੇਮ 'ਚ ਕਰਾਈ ਜਾਂਦੀ ਆ।
ਹੂੰ ਹੂੰ ਹੂੰ
ਬਾਕੀ ਮਿਹਨਤ ਆ ਜੀ, ਜਿੰਨੀ ਕਰ ਲਓ ਉਨੀ ਥੋੜ੍ਹੀ। ਉਹਦੇ ਪ੍ਰਿੰਸ ਇੰਦਰ ਨੇ ਐਤਕੀ ਮੈਚ ਖੇਡਣਾ, ਬਾਅਦ ਦੇ ਵਿੱਚ ਮਊ ਟਰਾਇਲਾਂ ਦੇ ਵਿੱਚ ਜਾ ਰਹੀ ਆ, ਕੁਦਰਤਪ੍ਰੀਤ ਕੌਰ ਆ, ਸਾਹਿਬ ਅਰਜੁਨ ਸਿੰਘ ਆ, ਬਾਕੀ ਨੈਸ਼ਨਲ ਮੈਡਲਿਸਟ ਬੱਚੇ।
ਹੂੰ ਕੀ ਨਾਮ ਹੈ ਆਪਣਾ?
ਪ੍ਰਿੰਸਦੀਪ ਸਿੰਘ।
ਪ੍ਰਿੰਸਦੀਪ ਸਿੰਘ।
ਹਾਂਜੀ।
ਕਿੰਨਾ ਸਮਾਂ ਹੋ ਗਿਆ ਇੱਥੇ ਲੈਂਦੇ ਟ੍ਰੇਨਿੰਗ?
ਮੈਨੂੰ ਦੋ ਸਾਲ ਹੋ ਗਏ ਟ੍ਰੇਨਿੰਗ ਲੈਂਦੇ ਨੂੰ, ਹਾਂਜੀ।
ਦੋ ਸਾਲ ਹੋ ਗਏ। ਠੀਕ ਆ। ਨਿਸ਼ਾਨੇ 'ਚ ਜੇ ਦੱਸੋ ਤੁਸੀਂ ਕਿੱਥੇ ਲੈਵਲ ਆ ਤੁਹਾਡਾ, ਰੈਂਕ ਕਹਿ ਸਕਦੇ ਜੀ?
ਰੈਂਕ ਮੇਰਾ ਸਕੋਰ ਜਿਹੜਾ ਇਸ ਵਕਤ ਚੱਲ ਰਿਹਾ ਵਾ, ਉਹ ਤਿੰਨ ਸੌ ਪੈਂਹਠ ਤੋਂ ਲੈ ਕੇ ਸੱਤਰ ਦੇ ਵਿੱਚ ਚੱਲ ਰਿਹਾ ਵਾ।
ਹੂੰ ਓਕੇ, ਠੀਕ ਆ।
ਹਾਂਜੀ।
ਮਾੜਾ ਜਿਹਾ ਦਿਖਾਓਗੇ ਲਾ ਕੇ, ਇੱਕ ਸ਼ਾਟ ਕਰੋਗੇ ਤੁਸੀਂ? ਇਹ ਡਿਜੀਟਲ ਦਾ ਲਾਓਗੇ?
ਹਾਂਜੀ।
ਦੇ ਬੱਚਿਆਂ ਨੂੰ ਹਥਿਆਰ ਤਾਂ ਆਪਾਂ ਫੜਾਉਣਾ, ਪਰ ਫੜਾਉਣਾ ਉਹ ਆ ਜੇ ਆਹ ਤੁਸੀਂ ਆਹ ਦੇਖ ਲਓ, ਇੱਧਰ ਮੈਡਲਾਂ ਦੇ ਢੇਰ ਲੱਗੇ ਪਏ ਆ ਨਾਲ। ਠੀਕ ਆ, ਹਥਿਆਰ ਫੜਾਓ ਪਰ ਆਹ ਮੈਡਲ ਜਿੱਤਣ ਲਈ ਫੜਾਓ, ਅਤੇ ਵਿਆਹਾਂ ਸ਼ਾਦੀਆਂ 'ਚ ਨਾ ਫੜਾਓ ਵੀ ਉੱਥੇ ਕਿਸੇ ਦਾ ਨੁਕਸਾਨ ਹੋਵੇ। ਲਓ ਜੀ ਦੋਸਤੋ, ਅੱਜ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ। ਇਹਦਾ ਦੱਸਿਓ ਬਾਈ ਪ੍ਰਿੰਸ ਕੀ ਹੈਗਾ ਹੁਣ ਜਿਹੜਾ ਤੁਹਾਡਾ ਆ?
ਇਹ ਨਾਈਨ ਆ, ਹਾਈਐਸਟ ਸਕੋਰ ਟੈਨ ਹੁੰਦਾ ਵਾ ਅਤੇ ਉਦੋਂ ਬਾਅਦ ਵਨ ਤੋਂ ਲੈ ਕੇ ਟੈਨ ਤੱਕ ਹੁੰਦਾ, ਇਹ ਹੁਣ ਨਾਈਨ ਲੱਗਾ ਵਾ।
ਓਕੇ, ਹੁਣ ਨਾਈਨ ਲੱਗਿਆ ਵਾ।
ਹਾਂਜੀ।
ਠੀਕ ਆ, ਬਹੁਤ ਵਧੀਆ ਪ੍ਰਿੰਸ। ਦੇਖ ਲਓ ਇੱਧਰ ਵਰਕ ਵੀ ਦੇਖੋ ਬੱਚੀ ਦਾ, ਵੈਲ ਡਨ। ਆਹ ਦੇਖ ਲਓ ਇੱਧਰ। ਇਹ 'ਚ ਕਿੰਨਾ ਸਕੋਰ ਆ, ਤੁਸੀਂ ਇਹ ਕਰ ਸਕਦੇ ਹੋ? ਨਾਈਨ 'ਚ ਹੀ ਆ।
ਅਕੈਡਮੀ ਵੱਲੋਂ ਜੀ ਗਨਸ ਵੀ ਦਿੱਤੀਆਂ ਜਾਂਦੀਆਂ, ਕਿੱਟ ਵੀ ਦਿੱਤੀਆਂ ਜਾਂਦੀਆਂ।
ਹੂੰ
ਕੋਈ ਸਟਾਰਟਿੰਗ ਦੇ ਵਿੱਚ ਕਿਸੇ ਨੂੰ ਲੈਣਾ ਸਮਾਨ ਕਾਫੀ ਔਖਾ, ਸਟਾਰਟਿੰਗ ਦੇ ਵਿੱਚ ਰੇਂਜ ਪ੍ਰੋਵਾਈਡ ਕਰ ਦਿੰਦੀ ਆ।
ਹੂੰ ਹੂੰ
ਜਦੋਂ ਬੱਚੇ ਨੂੰ ਆਪਦੀ ਗਰੋਥ ਦਿਖੇ ਤੇ ਆਪਦੇ ਆਪ ਨੂੰ ਲੱਗੇ ਕਿ ਮੈਂ ਹਾਂ ਕੁਛ ਬੈਟਰ ਕਰ ਸਕਦਾ, ਫਿਰ ਉਹ ਆਪਦਾ ਪਰਸਨਲ ਲੈ ਲਈ ਤੇ ਗਨ 'ਚ ਲਈ ਜਾਵੇ
ਹੂੰ ਹੂੰ ਠੀਕ ਆ। ਜੇ ਆਪਾਂ ਗੱਲ ਕਰਕੇ ਬਾਈ ਫੀਸ ਦੀ ਹੈ ਨਾ, ਮੰਥਲੀ ਕੀ ਚਾਰਜ ਕਰ ਰਹੇ ਹੋ ਤੁਸੀਂ?
ਜੀ। ਮੰਥਲੀ ਜਿਨ੍ਹਾਂ ਦੇ ਹਥਿਆਰ ਆਪਦੇ ਆ ਜੀ, ਉਹਨਾਂ ਦੀ ਹੈਗੀ ਆ ਫੀਸ ਪੱਚੀ ਸੌ।
ਹੂੰ ਹੂੰ
ਬਾਕੀ ਬੱਚਿਆਂ ਦੀ ਜਿਹਨਾਂ ਨੂੰ ਸਮਾਨ ਸਾਰਾ ਪ੍ਰੋਵਾਈਡ ਕਰ ਰਹੇ, ਉਹਨਾਂ ਦੀ ਤਿੰਨ ਹਜ਼ਾਰ ਮੰਥਲੀ ਫੀਸ ਆ ਜੀ।
ਉਹਨੇ ਤਿੰਨ ਹਜ਼ਾਰ ਮੰਥਲੀ ਹੈ।
ਹਾਂਜੀ
ਲਓ ਵੀ ਦੋਸਤੋ, ਕੋਈ ਬਾਹਲਾ ਪੈਸਾ ਨਹੀਂ ਖਰਾਬ ਕਰਨ ਦੀ ਲੋੜ ਜੇ ਆਪਾਂ ਕਹਿ ਦਈਏ, ਕਿਉਂਕਿ ਹੁਣ ਨਾਂ ਨਹੀਂ ਮੈਂ ਲੈਣਾ ਚਾਹੁੰਦਾ, ਬਹੁਤ ਜ਼ਿਆਦਾ ਪੈਸੇ ਦੀ ਲੁੱਟ ਵੀ ਹੋ ਰਹੀ ਹੈ ਨਾ ਇਹਨਾਂ ਕੰਮਾਂ 'ਚ ਨਾ, ਨਹੀਂ ਪਤਾ ਬਾਈ, ਕਿਉਂਕਿ ਥੋੜ੍ਹਾ ਅਵੇਅਰਨੈਸ ਘੱਟ ਆ ਇਹ ਚੀਜ਼ਾਂ ਬਾਰੇ ਹੈ ਨਾ।
ਜੀ ਜੀ
ਅਤੇ ਮੈਂ ਵੀ ਕਹਿਣਾ ਚਾਹੂੰਗਾ ਜਿਹੜੇ ਆਪਣੇ ਪਿੰਡਾਂ ਦੇ ਬੱਚੇ ਆ, ਪਿੰਡਾਂ ਦੇ ਜਵਾਕ, ਆਪਾਂ ਗੱਲ ਤਾਂ ਹਰੇਕ ਕਰ ਦਿੰਦੇ ਆ ਵੀ ਆਈ ਪੀ ਐਸ ਅਫਸਰ ਲੱਗਣੇ ਚਾਹੀਦੇ ਆ, ਤਾਂ ਵੱਡੇ ਰੈਂਕਾਂ 'ਤੇ ਆਪਣੇ ਪੰਜਾਬੀ ਬੰਦੇ ਕਿਉਂ ਨਹੀਂ ਗਏ ਹੈ ਨਾ। ਅਤੇ ਬਾਈ ਕਹਿੰਦਾ ਬਾਈ ਦਾ ਮੇਨ ਮੋਟਿਵ ਆ ਜਿਹੜਾ ਪੰਜਾਬ ਨੂੰ ਪ੍ਰਮੋਟ ਕਰਨਾ, ਪੰਜਾਬੀਆਂ ਨੂੰ ਪ੍ਰਮੋਟ ਕਰਨਾ, ਕਿਉਂਕਿ ਵੱਡੇ ਰੈਂਕਾਂ 'ਤੇ ਬਾਈ ਕਹਿੰਦਾ ਵੀ ਜੇ ਆਪਣੇ ਪੰਜਾਬੀ ਬੱਚੇ ਲੱਗਣ ਤਾਂ ਮੈਨੂੰ ਬਹੁਤ ਖੁਸ਼ੀ ਹੋਊਗੀ।
ਜੀ, ਪ੍ਰਮੋਟ ਕਰਨਾ ਜੀ, ਬਿਲਕੁਲ।
ਅਤੇ ਇਹ ਤਾਂ ਹੀ ਲੱਗਣਗੇ ਜੇ ਉੱਥੋਂ ਨਿਕਲ ਕੇ ਆਪਾਂ, ਠੀਕ ਆ, ਇਹਨਾਂ ਚੀਜ਼ਾਂ ਨੂੰ ਆਪਾਂ ਦੱਸਾਂਗੇ ਬੱਚਿਆਂ ਨੂੰ। ਕਿਉਂਕਿ ਹੁਣ ਬਾਈ ਆਪਾਂ ਜ਼ਿਆਦਾਤਰ ਤਾਂ ਬਾਈ ਆਪਾਂ ਵੇਖ ਲੈਂਦੇ ਹਾਂ ਵੀ ਗਰਾਊਂਡ 'ਚ ਵੀ ਨਹੀਂ ਲੈ ਕੇ ਜਾਂਦੇ ਬੱਚਿਆਂ ਨੂੰ, ਕਿਉਂਕਿ ਘੰਟਾ ਜੇ ਕੱਢ ਲਿਆ ਤਾਂ ਮੈਨੂੰ ਲੱਗਦਾ ਵੀ ਆਪਣੇ ਪਿੰਡ ਦੇ ਗਰਾਊਂਡਾਂ 'ਚ ਵੀ ਨਹੀਂ ਲੈ ਕੇ ਜਾਂਦੇ, ਮੋਬਾਈਲ ਫੜਾ ਦਿੰਦੇ ਆ ਵੀ ਰੋਟੀ ਖਾ ਲਾ, ਚੁੱਪ ਕਰ ਜਾਂਦਾ ਬੱਚਾ, ਹਨਾ।
ਨਹੀਂ ਜੀ ਯਾਰ ਵਿੱਚ ਜੀ ਜੀ ਜੀ
ਤੇ ਬੁੱਕਸ ਬਹੁਤ ਵਧੀਆ ਹੁੰਦੀਆਂ, ਪਰ ਉਹ ਵੀ ਨਹੀਂ ਆਪਾਂ ਫੜਾਉਂਦੇ, ਫੋਨ ਫੜਾ ਦਿੰਦੇ ਆ, ਕਿਉਂਕਿ ਜੇ ਕਿਤਾਬਾਂ ਪੜ੍ਹਾਂਗੇ ਤਾਂ ਉਹ 'ਚੋਂ ਕੁਛ ਇਹੋ ਜਿਹੀ ਨੌਲੇਜ ਮਿਲੂਗੀ ਤਾਂ ਇੱਥੇ ਪਹੁੰਚ ਜਾਂਗੇ।
ਜੀ ਜੀ
ਤੇ ਪਰ ਹੁਣ ਇਹ ਵੀਡੀਓ ਦਾ ਮਕਸਦ ਇਹੀ ਹੈ, ਕੋਈ ਪ੍ਰਮੋਸ਼ਨਲ ਐਡ ਨਹੀਂ ਗੀ ਇਹ, ਤੁਹਾਨੂੰ ਇੱਕ ਸੇਧ ਦੇਣ ਲਈ ਵੀਡੀਓ ਬਣਾਈ ਗਈ ਆ।
ਜੀ।
ਇਹ ਤੁਸੀਂ ਦੇਖ ਲਓ, ਸ਼ੂਟਿੰਗ ਰੇਂਜ ਤੁਹਾਡੇ ਮੋਗਾ ਸ਼ਹਿਰ ਦੇ ਵਿੱਚ ਹੈਗੀ ਹੈਗੀ। ਮੋਗੇ ਵਾਲੇ ਤਾਂ ਬਾਈ ਅੱਜ ਤੋਂ ਮੈਂ ਨਾ ਵੀ ਜਿੰਨੇ ਕੁ ਬੱਚੇ ਆਏ ਵੀ ਉਹ ਤਾਂ ਹੈਗੇ ਹੀ ਆ, ਤੁਸੀਂ ਵੀ ਸ਼ੁਰੂ ਕਰ ਦਿਓ। ਬਾਕੀ ਵੱਡੀ ਗੱਲ ਆ ਵੀ ਅੱਠ ਸਾਲ ਤੋਂ ਲੈ ਕੇ ਅੱਸੀ ਸਾਲ ਤੱਕ ਹੈ, ਕੋਈ ਏਜ ਲਿਮਟ ਤਾਂ ਹੈ ਹੀ ਨਹੀਂ ਇਹਦੇ 'ਚ, ਠੀਕ ਹੈ।
ਕੋਈ ਲਿਮਿਟ ਨਹੀਂ
ਤੇ ਤੁਸੀਂ ਵੀ ਆਪਦਾ ਨਾਂ ਰੋਸ਼ਨ ਕਰ ਲੈਣਾ। ਇੱਕ ਨਾ ਕਈਆਂ ਦੇ ਕੀੜਾ ਹੁੰਦਾ ਗਾ, ਉਹ ਰਹਿ ਜਾਂਦਾ ਹੁੰਦਾ, ਕ੍ਰਿਕਟ ਦਾ ਕੀੜਾ ਹੁੰਦਾ ਕਈਆਂ ਦੇ, ਕਈਆਂ ਦੇ ਨਿਸ਼ਾਨੇਬਾਜ਼ੀ ਦਾ ਹੁੰਦਾ, ਕਈਆਂ ਦੇ ਕੋਈ ਵੀ ਗੇਮ ਦਾ ਕੀੜਾ ਹੁੰਦਾ ਨਾ, ਤੇ ਪਰ ਝੁਰੀ ਜਾਂਦੇ ਹੁੰਦੇ, ਝੁਰੋ ਨਾ, ਮੋਗੇ ਆ ਜਾਓ।
ਜੀ। ਜੀ ਬਿਲਕੁਲ ਜੀ।
ਆਹ ਆਪਾਂ ਤੁਹਾਨੂੰ ਦਿਖਾ ਦਈਏ ਸ਼ੂਟਿੰਗ ਰੇਂਜ, ਠੀਕ ਆ। ਥੱਲੇ ਨੰਬਰ ਚੱਲੀ ਜਾਂਦੇ ਆ, ਬਾਈ ਹਰਜੀਤ ਨਾਲ ਕਨੈਕਟ ਕਰ ਲਿਓ। ਤੇ ਬਾਕੀ ਮੈਮ ਵੀ ਹੈਗੇ ਆ ਇੱਥੇ, ਕੋਈ ਬੇਫਿਕਰ ਹੋ ਕੇ ਤੁਸੀਂ ਆਪਦੀਆਂ ਬੱਚੀਆਂ ਨੂੰ ਵੀ ਭੇਜ ਸਕਦੇ ਆ। ਤੇ ਬਾਈ ਕੋਈ ਇੱਥੇ ਹੈ ਤਾਂ ਨਹੀਂ ਬੱਚਿਆਂ ਦਾ ਪੂਰਾ ਹੈ ਨਾ ਵਗੈਰਾ ਸਾਰਾ ਓਕੇ ਆ?
ਜੀ ਹਾਂਜੀ, ਸਾਰਾ ਕੁਛ ਸੇ ਪੂਰੀ ਸੇਫਟੀ ਹੈ, ਕਿਸੇ ਪ੍ਰਕਾਰ ਦੀ ਕੋਈ ਡਰਨ ਦੀ ਲੋੜ ਨਹੀਂ।
ਹੂੰ
ਮੈਡਮ ਕੁੜੀਆਂ ਨੂੰ ਡੀਲ ਕਰਦੇ ਆ, ਮੁੰਡਿਆਂ ਨੂੰ ਮੈਂ ਡੀਲ ਕਰਦਾ।
ਹੂੰ
ਬਾਕੀ ਅੱਠ ਸਾਲ ਤੋਂ ਲੈ ਕੇ ਅੱਸੀ ਸਾਲ ਤੱਕ, ਚਾਹੇ ਸੀਨੀਅਰ ਆ ਚਾਹੇ ਜੂਨੀਅਰ, ਸਾਰੇ ਆ ਸਕਦੇ ਆ। ਹਰਿਆਣੇ ਦੀਆਂ ਸ਼ੂਟਰ ਦਾਦੀਆਂ ਹੋਈਆਂ ਪ੍ਰਕਾਸ਼ੋ ਤੋਮਰ, ਉਹਨਾਂ ਨੇ ਪੂਰੇ ਦੇਸ਼ ਨੂੰ ਤੇ ਪੂਰੇ ਵਰਲਡ ਨੂੰ ਦੱਸਤਾ ਕਿ ਪੰਜਾਬ ਤੇ ਹਿੰਦੁਸਤਾਨ ਦੇ ਵਿੱਚ ਸ਼ੂਟਿੰਗ ਇੱਕ ਅਲੱਗ ਦੌਰ।
ਹੂੰ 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 ਅਲੱਗ ਦੌਰ।
ਸ਼ੂਟਿੰਗ ਦੇ ਵਿੱਚੋਂ ਇੰਡੀਆ ਦੇ ਜਿਹੜੇ ਹਿਸਾਬ ਨਾਲ ਮੈਡਲ ਆ ਰਹੇ ਆ, ਹੁਣ ਹੀ ਮਨੂ ਭਾਕਰ ਦਾ ਆਇਆ, ਸੰਦੀਪ ਦੂਜਿਆਂ ਦੇ ਆਏ ਆ। ਆਹ ਚੀਜ਼ਾਂ ਉਮਰ ਮਾਇਨੇ ਨਹੀਂ ਰੱਖਦੀ, ਤੁਹਾਡਾ ਲਕਸ਼ ਮਾਇਨੇ ਰੱਖਦਾ।
ਹੂੰ ਜਜ਼ਬਾ ਹੋਣਾ ਚਾਹੀਦਾ।
ਗੱਲਾਂ ਨਾਲ ਕੁਛ ਨਹੀਂ ਬਣਨਾ, ਮਿਹਨਤ ਕਰੋਗੇ ਤਾਂ ਅਗਾਂਹ ਵਧੋਗੇ
ਠੀਕ ਆ, ਤਾਂ ਠੀਕ ਆ ਦੋਸਤੋ, ਵੀਡੀਓ ਚੰਗੀ ਲੱਗੀ, ਚੰਗੀ ਹੈ ਵੀਡੀਓ, ਲੱਗਣ ਦੀ ਗੱਲ ਨਹੀਂ ਕੋਈ, ਚੰਗੀ ਵੀਡੀਓ ਹੈ, ਸ਼ੇਅਰ ਜ਼ਰੂਰ ਕਰ ਦਿਓ। ਤੇ ਬਾਈ ਹਰਜੀਤ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਸਮਾਂ ਦੇਣ ਲਈ, ਤੇ ਧੰਨਵਾਦ ਦੋਸਤੋ।
ਜੀ।